ਘਰ ਦੇ ਕੰਮਾਂ ਵੱਲ ਤੇ ਕੋਈ ਧਿਆਨ ਨਹੀਂ। ਕਿੱਡਾ ਕਿੱਡਾ ਖਲੇਰਾ ਬਾਹਰ ਪਿਆ, ਜਿਹੜੀ ਚੀਜ਼ ਚੁੱਕਦੇ ਬਾਹਰ ਰੱਖ ਦਿੰਦੇ, ਜਿਹੜੀ ਚੀਜ਼ ਚੁੱਕਦੇ ਬਾਹਰ ਰੱਖ ਦਿੰਦੇ। ਇਹ ਦੱਸ ਹੁਣ ਲੋਕਾਂ ਦੀ ਰੇਹੜੀ ਰੱਖ ਲਈ ਹੈ, ਬਸ ਤਰਸ ਹੀ ਖਾਈ ਜੋ ਲੋਕਾਂ ਦੇ ਉੱਤੇ, ਲੋਕਾਂ ਦਾ ਖਲੇਰਾ ਚੁੱਕ ਚੁੱਕ ਕੇ ਆਪਣੇ ਘਰ ਲਿਆਈ ਜੋ, ਕਦੀ ਬੱਚੇ ਲਿਆਈ ਜੋ। ਕਦੇ ਕੀ ਇਹਨਾਂ ਨੂੰ ਆਦਤ ਹੋਇਆ।
ਉਹ ਤਾਈ ਜੀ, ਕੀ ਇਕੱਲੇ ਬੋਲੀ ਜਾਂਦੇ ਜੇ?
ਬੋਲਣ ਦੇ ਵੇਖ ਕੀ ਘਰ ਦਾ ਹਾਲ ਬਣਿਆ, ਇੱਕ ਪਾਗਲ ਦੇ ਮਗਰ ਲੱਗ ਗਏ, ਘਰ ਦਾ ਕੋਈ ਧਿਆਨ ਨਹੀਂ। ਉਹ ਵੇ, ਉਹ ਵੇ ਕਿੰਨੇ ਗੱਤਿਆਂ ਦੇ ਢੇਰ ਲੱਗੇ ਆ।
ਉਹ ਕੀ ਤੁਸੀਂ ਉਹਨੂੰ ਪਾਗਲ ਪਾਗਲ ਕਹਿੰਦੇ ਰਹਿੰਦੇ? ਕਿਰਨ ਨਾਮ ਆ ਉਹਦਾ।
ਪਤਾ ਮੈਨੂੰ, ਪਤਾ ਮੈਨੂੰ, ਮੈਨੂੰ ਬਹੁਤ ਦੱਸ ਨਾ।
ਨਾਲੇ ਮੈਂ ਤੁਹਾਡੇ ਨਾਲ ਨਾ ਗੱਲ ਕਰਨ ਆਇਆ ਇੱਕ।
ਕੀ ਗੱਲ ਕਰਨੀ ਆ?
ਆ ਜੋ ਤੁਸੀਂ ਹੁਣ ਕਰ ਲਿਆ ਸੀ ਨਾ, ਕਰ ਲਿਆ ਵਾ, ਤੇ ਦੁਬਾਰਾ ਤੁਹਾਡੇ ਕੋਲ ਆਹ ਗਲਤੀ ਨਹੀਂ ਹੋਣੀ ਚਾਹੀਦੀ।
ਅੱਛਾ, ਮੈਨੂੰ ਬਹੁਤੀ ਸਲਾਹਾਂ ਦੇਣ ਦੀ ਕੋਈ ਲੋੜ ਨਹੀਂ ਹੈਗੀ, ਮੈਂ ਤੈਨੂੰ ਦੱਸ ਦਿੱਤਾ ਈ। ਕੋਈ ਉਹਦੇ ਤੋਂ ਬਿਨਾਂ ਹੋਰ ਕੋਈ ਗੱਲ ਹੋਈ ਤੇ ਉਹ ਗੱਲ ਕਰ।
ਮੈਂ ਉਹੀ ਟੌਪਿਕ ਤੇ ਗੱਲ ਕਰਨ ਆਇਆ ਤੁਹਾਡੇ ਨਾਲ।
ਕੀ ਗੱਲ ਕਰਨੀ ਮੇਰੇ ਨਾਲ?
ਕਿ ਜਿੰਨੀ ਦੇਰ ਤੱਕ ਉਹਦੇ ਘਰ ਦੇ ਨਹੀਂ ਨਾ ਲੱਭਦੇ, ਉਨੀ ਦੇਰ ਤੱਕ ਉਹ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਰਲ ਮਿਲ ਕੇ ਉਹਦਾ ਧਿਆਨ ਰੱਖਾਂਗੇ ਸਾਰੇ।
ਹਾਂ, ਠੀਕ ਹੈ, ਨਿਭਾਈ ਜਾਓ ਜ਼ਿੰਮੇਵਾਰੀਆਂ, ਨਿਭਾਈ ਜਾਓ। ਘਰ ਦੀਆਂ ਜ਼ਿੰਮੇਵਾਰੀਆਂ ਭੁੱਲ ਗਈਆਂ ਤੁਹਾਨੂੰ ਸਾਰੀਆਂ, ਉਹ ਮੈਂ ਹੀ ਰਹਿ ਗਈ ਹਾਂ ਜ਼ਿੰਮੇਵਾਰੀ ਸੰਭਾਲਣ ਲਈ ਸਾਰੀਆਂ। ਨਿਭਾਈ ਜਾਓ।
ਤਾਈ ਜੀ, ਤੁਹਾਨੂੰ ਨਹੀਂ ਲੱਗਦਾ ਜੋ ਤੁਸੀਂ ਕੀਤਾ ਸੀ ਬਹੁਤ ਗਲਤ ਕੀਤਾ ਸੀ?
ਮੈਂ ਗਲਤ ਕੀਤਾ, ਠੀਕ ਕੀਤਾ, ਜੋ ਮੇਰੇ ਦਿਮਾਗ ਨੇ ਕਿ ਮੈਂ ਉਹ ਠੀਕ ਕੀਤਾ। ਤੈਨੂੰ ਨਾ ਇੱਕ ਦਿਨ ਵਕਤ ਆਉਣ ਤੇ ਪਤਾ ਲੱਗੇਗਾ ਤੇ ਤੁਸੀਂ ਕਿੰਨੀ ਕੁ ਵੱਡੀ ਗਲਤੀ ਕਰਦੇ ਪਏ ਹੋ। ਮੌਕਾ ਆਉਂਦੇ ਤੁਹਾਨੂੰ ਪਤਾ ਲੱਗ ਜਾਣਾ, ਆਪੇ ਮੌਕਾ ਆ ਜਾਣਾ ਤੁਹਾਡੇ ਤੇ ਉਹ ਜਿਹਾ।
ਤਾਈ ਜੀ, ਇਹ ਨਾ ਤੁਹਾਡੀ ਗਲਤ ਫਹਿਮੀ ਆ ਤੇ ਇਹ ਤੁਹਾਡੀਆਂ ਅੱਖਾਂ ਜਲਦੀ ਖੁੱਲ ਜਾਣਗੀਆਂ ਕਿ ਅਸੀਂ ਸਹੀ ਸੀ ਕਿ ਤੁਸੀਂ ਸਹੀ ਸੀ।
ਹਾਂਜੀ, ਉਹ ਆ ਜਾਏਗਾ ਮੌਕਾ, ਜਲਦੀ ਜਲਦੀ ਪਤਾ ਲੱਗੇਗਾ ਤੈਨੂੰ। ਮੈਂ ਵੀ ਕਹਿੰਦੀ ਹਾਂ ਜਲਦੀ ਪਤਾ ਲੱਗੇਗਾ।
ਪਹਿਲਾਂ ਤਾਂ ਘਰ ਦੇ ਵਿੱਚ ਸਿਰਫ ਮੰਮੀ ਉਹਦਾ ਧਿਆਨ ਰੱਖਦੇ ਸੀ ਨਾ, ਹੁਣ ਮੈਂ ਵੀ ਵੇਖਦਾ ਵਾਂ ਉਹਨੂੰ ਘਰ ਦੇ ਵਿੱਚ ਮੇਰੇ ਤੋਂ ਇਲਾਵਾ ਕੋਈ ਕੁਛ ਕਹਿੰਦਾ ਤੇ ਕਿਵੇਂ ਕਹਿੰਦਾ।
ਹਾਂ, ਰੱਖੀ ਜਾਓ, ਮੈਂ ਤਾਂ ਕਹਿੰਦਾ ਰੱਖੀ ਜਾਓ, ਮੈਨੂੰ ਕੀ ਇਤਰਾਜ਼ ਹੈ, ਰੱਖੀ ਜਾਓ। ਹੋਰ ਕੋਈ ਕੰਮ ਕਰਨ ਦੀ ਲੋੜ ਕੋਈ ਨਹੀਂ, ਰੱਖੀ ਜਾਓ ਧਿਆਨ ਉਹਦਾ। ਮੈਂ ਤੁਹਾਨੂੰ ਦੱਸਾਂ, ਇਹਨਾਂ ਕੰਮਾਂ ਤੋਂ ਇਲਾਵਾ ਤੁਹਾਨੂੰ ਕੁਝ ਨਹੀਂ ਸੁਝਦਾ ਪਿਆ। ਤੈਨੂੰ ਆਪਣੀ ਪੜ੍ਹਾਈ ਦਾ ਫਿਕਰ ਹੈਗਾ? ਪਰਸੋਂ ਦੀ ਤੈਨੂੰ ਪਰਚੀ ਦਿੱਤੀ ਰਾਸ਼ਨ ਲਿਆਂਦੀ, ਆਇਆ ਰਾਸ਼ਨ ਘਰ 'ਚ? ਜਸਵੀਰ ਨੂੰ ਕੋਈ ਹੋਰ ਕੰਮਾਂ ਦਾ ਘਰ ਦਾ ਪਤਾ ਮੈਂ ਕਿਹੜੇ ਕਰਨੇ ਕਿਹੜੇ ਨਹੀਂ ਕਰਨੇ? ਇਹ ਸਾਰਾ ਬੋਝ ਮੈਂ ਹੀ ਆਪਣੇ ਦਿਮਾਗ ਤੇ ਲਈ ਜਾਵਾਂ? ਹੋਰ ਤੁਹਾਨੂੰ ਮੈਂ ਕਿਹਾ ਕੋਈ ਨਹੀਂ ਖਿਆਲ ਹੈਗਾ ਤੁਹਾਨੂੰ।
ਉਹ ਕੋਈ ਨਹੀਂ, ਆਹ ਚੀਜ਼ਾਂ ਦਾ ਵੀ ਨਾ ਖਿਆਲ ਰੱਖ ਲਾਂਗੇ ਅਸੀਂ।
ਠੀਕ ਹੈ, ਮੈਂ ਤਾਂ ਕਿ ਜਸਵੀਰ ਇੱਕ ਪਾਗਲ ਸੀ, ਇੱਕ ਤੂੰ ਵੀ ਹੋ ਗਿਆ ਨਾਲ। ਤੁਸੀਂ ਆਪਣੀ ਦਵਾਈ ਦਾ ਇੰਤਜ਼ਾਮ ਕਰੋ।
ਆਹੋ ਤਾਈ, ਘਰ ਦੇ ਵਿੱਚ ਸਾਰੇ ਤਾਂ ਗਲਤ ਆ, ਇੱਕ ਬਸ ਤੁਸੀਂ ਸਹੀ ਹੈਗੇ ਜੇ।
ਮੈਂ ਕਿਹਾ ਪਛਤਾਓਗੇ ਸਾਰੇ ਇੱਕ ਦਿਨ, ਆਪੇ ਜਲਦੀ ਉਹ ਪਤਾ ਲੱਗ ਜਾਣਾ ਤੁਹਾਨੂੰ ਜੋ ਤੁਸੀਂ ਕਰਦੇ ਪਏ। ਨਹੀਂ ਨਾ ਮੇਰੀ ਸੁਣਦੇ ਪਏ, ਇੱਕ ਦਿਨ ਪਤਾ। ਮੈਂ ਵਾਲ ਐਵੇਂ ਨਹੀਂ ਚਿੱਟੇ ਕੀਤੇ, ਧੁੱਪ 'ਚ ਬਹਿ ਕੇ ਨਹੀਂ ਚਿੱਟੇ ਕੀਤੇ। ਜ਼ਿੰਦਗੀ ਦਾ ਤਜਰਬਾ ਵੀ ਕੋਈ ਹੁੰਦਾ।
ਤੇ ਕੋਈ ਨਾ, ਇਹ ਰੱਬ ਹੀ ਦੱਸੂਗਾ।
ਤੇ ਦੱਸੇਗਾ ਰੱਬ, ਕਿਉਂ ਨਹੀਂ ਦੱਸੇਗਾ? ਜਲਦੀ ਪਤਾ ਲੱਗ ਜਾਏਗਾ। ਤੁਸੀਂ ਮਾਂ ਪੁੱਤਰ ਸੋਚੋ ਨਾ ਦਿਲ ਤੋਂ, ਮੈਂ ਦਿਮਾਗ ਤੋਂ ਕੰਮ ਲੈਣੀ ਪਈ ਹਾਂ। ਅੱਜ ਕੱਲ੍ਹ ਕਿਸੇ ਤੇ ਭਰੋਸਾ ਕਰਨ ਦਾ ਇੰਨਾ ਸਮਾਂ ਹੈਗਾ, ਸਮਾਂ ਨਹੀਂ ਹੈਗਾ। ਕੋਈ ਜਲਦੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਸੇ ਤੇ।
ਵੇਖ ਪੁੱਤ, ਲੋਕੀ ਤੇ ਅੱਜ ਕੱਲ੍ਹ ਆਪਣਿਆਂ ਤੇ ਵਿਸ਼ਵਾਸ ਨਹੀਂ ਕਰਦੇ ਤੇ ਤੁਸੀਂ ਬਗਾਨੀ ਤੇ ਵਿਸ਼ਵਾਸ ਕਰੀ ਜਾਂਦੇ। ਮਾਂ ਤੇ ਤੇਰੀ ਮਗਰ ਲੱਗੀ, ਤੂੰ ਹੀ ਲੱਗ ਗਿਆ ਮਗਰ।
ਤਾਈ, ਜਦੋਂ ਗੱਲ ਵਿਸ਼ਵਾਸ ਤੇ ਹੀ ਆ ਜੇ ਨਾ, ਫੇਰ ਆਪਣਾ ਬਗਾਨਾ ਨਹੀਂ ਵੇਖਿਆ ਜਾਂਦਾ।
ਤੇ ਫਿਰ ਕਰੀ ਜਾਓ ਵਿਸ਼ਵਾਸ, ਮੈਨੂੰ ਕੀ, ਪਛਤਾਣਾ ਤੁਸੀਂ ਹੋ, ਮੈਂ ਨਹੀਂ ਪਛਤਾਣਾ। ਕਰੀ ਜਾਓ ਵਿਸ਼ਵਾਸ।
ਐਵੇਂ ਨਾ ਸਾਰੇ ਹੱਥ ਧੋ ਕੇ ਉਹਦੇ ਮਗਰ ਪੈ ਗਿਆ। ਉਹ ਤਾਂ ਵਿਚਾਰੀ ਭੋਲੀ ਇੰਨੀ ਆ, ਉਹਨੂੰ ਤਾਂ ਕੁਝ ਪਤਾ ਹੀ ਨਹੀਂ ਆ। ਉਹ ਨਾਲੇ ਆਹ ਸਾਰੀ ਗੱਲਾਂ ਵਿੱਚ ਤਾਂ ਮੈਂ ਭੁੱਲ ਹੀ ਗਿਆ, ਮੈਂ ਤਾਂ ਪੂਜਾ ਦੀਦੀ ਨਾਲ ਗੱਲ ਕਰਨੀ ਸੀ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਉਹ ਤੁਸੀਂ ਇੱਕ ਡਾਕਟਰ ਦਾ ਮੈਨੂੰ ਦੱਸਣ ਦੇ ਸੀ ਨਾ, ਤੇ ਹਾਂ ਅੱਜ ਸ਼ਾਮੀ ਅਸੀਂ ਜਾਣਾ ਸੀ, ਤੁਸੀਂ ਮੈਨੂੰ ਉਹਨਾਂ ਦਾ ਨੰਬਰ ਸੈਂਡ ਕਰ ਦਿਓ। ਹਾਂ, ਮੈਂ ਹੁਣੇ ਗੱਲ ਕਰਕੇ ਨਾ ਉਹਨਾਂ ਕੋਲ ਟਾਈਮ ਲੈ ਲੈਂਦਾ ਵਾਂ। ਹਾਂ ਠੀਕ ਆ, ਓਕੇ। ਮੰਮੀ ਨੂੰ ਜਾ ਕੇ ਦੱਸਦਾ ਵਾਂ ਕਿ ਸ਼ਾਮੀ ਜਾਣਾ ਆਪਾਂ।
ਚਾਹ ਨਹੀਂ ਪੀਤੀ ਤੁਸੀਂ ਅਜੇ?
ਕੋਈ ਨਹੀਂ, ਪੀਣਾ ਪਿਆ ਮੈਂ।
ਤੇ ਪੀ ਲਓ ਫਿਰ, ਬੜਾ ਟਾਈਮ ਲਾਤਾ ਜੇ ਚਾਹ ਪੀਂਦੇ। ਕੀ ਗੱਲ?
ਗੱਲ ਕੁਛ ਨਹੀਂ, ਤੈਨੂੰ ਨਹੀਂ ਪਤਾ ਕੀ ਗੱਲ ਹੈਗੀ ਹੈ?
ਨਹੀਂ, ਮੈਨੂੰ ਨਹੀਂ ਪਤਾ। ਜੇ ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਪੁੱਛਣਾ ਸੀ।
ਕੋਈ ਗੱਲ ਨਹੀਂ। ਗੱਲ ਇਹ ਜਿਹੜੀ ਤੂੰ ਕੱਲ ਗੱਲ ਕਰਕੇ ਆਈ ਹੈ, ਤੈਨੂੰ ਨਹੀਂ ਪਤਾ ਕੱਲ ਕੀ ਕੀਤਾ ਤੂੰ?
ਕੀ ਕੀਤਾ ਮੈਂ ਕੱਲ੍ਹ?
ਤੈਨੂੰ ਪਤਾ ਨਹੀਂਗਾ?
ਉਹ ਤੇ ਭਾਬੀ ਜੀ ਨੇ ਕਿਹਾ ਸੀ।
ਤੇ ਭਾਬੀ ਤੈਨੂੰ ਕਹੇਗੀ ਖੂਹ 'ਚ ਛਾਲ ਮਾਰ ਦੇ, ਖੂਹ 'ਚ ਛਾਲ ਮਾਰ ਦੇਂਗੀ ਤੂੰ? ਚੰਗਾ ਕੰਮ ਕੀਤਾ ਤੂੰ।
ਮੈਨੂੰ ਤੁਹਾਡੀ ਭਾਬੀ ਜੀ ਨੇ ਕਿਹਾ ਸੀ।
ਉਹ ਭਾਬੀ ਕਹੇਗੀ ਖੂਹ 'ਚ ਛਾਲ ਮਾਰ ਦੇ, ਖੂਹ 'ਚ ਛਾਲ ਮਾਰ ਦੇਂਗੀ? ਕੱਲ ਨੂੰ 19 21 ਹੋ ਜਾਂਦੀ ਕੁੜੀ ਦੇ ਨਾਲ, ਕੋਈ ਇਹੋ ਜਿਹਾ ਗੱਲਬਾਤ ਹੋ ਗਈ ਤੇ ਅਸੀਂ ਫਾਹੇ ਲੱਗਣਾ। ਜਦੋਂ ਕੁੜੀ ਲਿਆਂਦੀ ਸੀ ਆਪਾਂ ਤੇ ਉਸ ਲਈ ਅਸੀਂ ਆਪ ਤੇ ਜਾ ਕੇ ਥਾਣਿਆਂ ਦੇ ਵਿੱਚ ਰਿਪੋਰਟਾਂ ਲਿਖਾਈਆਂ, ਅਖਬਾਰਾਂ 'ਚ ਕੱਢਿਆ, ਟੈਲੀਵਿਜ਼ਨ ਦੇ ਵਿੱਚ, ਖਬਰਾਂ ਦੇ ਵਿੱਚ, ਸਾਰੇ ਪਾਸੇ ਅਸੀਂ ਉਹਦਾ ਮਤਲਬ ਦਿੱਤਾ ਸੀਗਾ ਬਾਇਓਡਾਟਾ। ਤੇ ਅਸੀਂ ਕੱਲ ਨੂੰ ਕੁੜੀ ਨੂੰ ਕੁਝ ਹੋ ਜਾਂਦਾ, ਕੋਈ 19 21 ਹੋ ਜਾਂਦੀ, ਕਿਤੇ ਕੋਈ ਐਕਸੀਡੈਂਟ ਹੋ ਜਾਵੇ, ਕੋਈ ਮਰ ਮੁੱਕ ਜਾਵੇ, ਤੇ ਆਪਾਂ ਕਿਹਨੂੰ ਜਵਾਬ ਦੇਣਾ? ਮੁੜ ਕੇ ਅਸੀਂ ਜਵਾਬ ਦੇਣਾ।
ਚਲੋ ਮੈਨੂੰ ਮਾਫ ਕਰ ਦਿਓ, ਹੁਣ ਨਹੀਂ ਮੈਂ ਕਵਾਂਗੀ ਅੱਗੇ ਤੋਂ।
ਮਾਫ ਕਰ ਦਿਓ, ਪਤਾ ਨਹੀਂ ਕਿਹੋ ਜਿਹਾ ਕੰਮ ਕੀਤਾ, ਮੁੜ ਕੇ ਨਹੀਂ ਇਹੋ ਜਿਹਾ ਕੰਮ ਕੁਮ ਕਰਨਾ।
ਨਹੀਂ, ਨਹੀਂ ਕਰਦੀ।
ਜੇ ਭਰਜਾਈ ਨੇ ਲਿਆਂਦਾ, ਉਹਨੇ ਕੁਝ ਦੇਖ ਚਾਖ ਕੇ ਲਿਆਂਦਾ, ਅਗਲੇ ਦੀ ਮਤਲਬ ਐਸ ਚੀਜ਼ ਦੀ ਕਦਰ ਕਰੋ। ਮਾੜਾ ਕੰਮ ਕੀਤਾ ਭਰਜਾਈ ਨੇ? ਜੇ ਉਹ ਕੁੜੀ ਨੂੰ ਲੈ ਹੀ ਆਈ ਹੈ ਤੇ ਚੱਲ ਕੋਈ ਗੱਲ ਨਹੀਂ, ਉਹਨੂੰ ਸਹਾਰਾ ਦੇ ਦਿੱਤਾ ਕਿ ਕੋਈ ਕੱਲ ਨੂੰ ਆਪਣੀ ਧੀ ਹੋਵੇ, ਆਪਣਾ ਕੋਈ ਬੱਚਾ ਇਸ ਤਰ੍ਹਾਂ ਕਿਤੇ ਚਲਾ ਜਾਵੇ ਤੇ ਉਹਦੇ ਨਾਲ ਤੇ ਤੁਹਾਡੇ ਤੇ ਕੀ ਬੀਤੇਗੀ, ਕੀ ਪਤਾ ਉਹ ਵਿਚਾਰੀ ਦੇ ਘਰਦਿਆਂ ਤੇ ਕੀ ਬੀਤਦੀ ਹੋਣੀ ਹੈ।
ਚਲੋ ਮੇਰੇ ਕੋਲ ਗਲਤੀ ਹੋ ਗਈ, ਅੱਜ ਤੋਂ ਬਾਅਦ ਉਹ ਗਲਤੀ ਨਹੀਂ ਹੁੰਦੀ, ਮੈਂ ਆਪਣੀ ਧੀ ਮੰਨਾਂਗੀ ਉਹਨੂੰ ਵੀ।
ਆਪਣੀ ਧੀ ਮੰਨੋ, ਜਿਸ ਤਰ੍ਹਾਂ ਭਰਜਾਈ ਕਹਿੰਦੀ ਹੈ, ਭਰਜਾਈ ਦੇ ਨਾਲ ਮਿਲ ਕੇ ਉਸ ਕੁੜੀ ਦੀ ਮਦਦ ਕਰੋ।
ਠੀਕ ਹੈ।
ਚਲੋ ਹੁਣ ਤੁਸੀਂ ਚਾਹ ਪੀ ਲਓ, ਅੱਜ ਤੋਂ ਬਾਅਦ ਤੁਹਾਨੂੰ ਲਾਂਭਾ ਨਹੀਂ ਮਿਲੇਗਾ ਮੇਰਾ।
ਬਸ ਠੀਕ ਹੈ, ਮੈਨੂੰ ਲਾਂਭਾ ਨਹੀਂ ਮਿਲਣਾ ਚਾਹੀਦਾ।
ਚਲੋ ਨਹੀਂ ਮਿਲਦਾ, ਲਾਂਭਾ ਨਹੀਂ ਮਿਲਦਾ। ਜਸਵੀਰ ਭੈਣ ਜੀ।
ਹਾਂ।
ਕੀ ਗੱਲ, ਤੁਸੀਂ ਸਵੇਰੇ ਸਵੇਰੇ ਸਾਗ ਰੱਖ ਲਿਆ ਜੇ ਅੱਜ?
ਮੇਰੀ ਗੱਲ ਸੁਣ, ਰਾਤੀ ਤਾਂ ਤੂੰ ਚੁੱਗ ਕੇ ਧੋ ਕੇ ਤੇ ਛਾਨਣੇ 'ਚ ਪਾ ਕੇ ਰੱਖਤਾ ਸੀ, ਤੇ ਮੈਨੂੰ ਪਤਾ ਸੀ ਤੜਕੇ ਉੱਠਦਿਆਂ ਤੂੰ ਇੱਕੋ ਹੀ ਕੰਮ ਕਰਨਾ ਕਿ ਸਾਗ ਦਵਾ ਦਵ ਧਰ ਦੇਣਾ।
ਹੂੰ ਹੂੰ ਗੈਸ ਤੇ ਰੱਖ ਦੇਣਾ। ਤੇ ਤੁਹਾਨੂੰ ਜਾਣੀ ਕਿ ਕੁੱਕਰ ਦੇ ਵਿੱਚ ਪਸੰਦ ਨਹੀਂ ਆਂਦਾ ਤੇ ਤੁਸੀਂ ਤਦੇ ਚੁੱਲ੍ਹੇ ਤੇ ਰੱਖ ਲਿੱਤਾ ਸਵੇਰੇ ਸਵੇਰੇ।
ਬਸ। ਗੱਲ ਇਹ ਨਹੀਂ ਹੈਗੀ ਪਸੰਦ ਆਉਣ ਦੀ।
ਹੂੰ
ਮੇਰੀ ਗੱਲ ਸੁਣੋ, ਆ ਜਦੋਂ ਮੰਨ ਲਈ ਆਂਦਾ ਹਰ ਹਫਤੇ, ਆ ਲੱਕੜਾਂ ਕਿੰਨੀਆਂ ਕੱਢ ਕੇ ਰੱਖ ਜਾਂਦਾ, ਆ ਸੁੱਕੀਆਂ ਲੱਕੜਾਂ ਦਾ ਢੇਰ ਲੱਗਾ ਪਿਆ ਸੀ।
ਹੂੰ
ਤੇ ਮੈਂ ਇਹੋ ਗੱਲ ਸੋਚੀ ਕਿ ਚੁੱਲ੍ਹਾ ਤੇ ਆਪਣੇ ਕੋਲ ਹੈਗਾ ਹੀ ਆ, ਤੇ ਸਾਗ ਤੇ ਧਰ ਦੇਣੇ, ਨਾਲੇ ਮੱਠੀ ਮੱਠੀ ਅੱਗ ਤੇ ਰਿੱਝਦਾ ਰਹਿੰਦਾ।
ਉਹ ਤੇ ਕਾਫੀ ਪਈਆਂ ਹੋਈਆਂ। ਚਲੋ। ਚਲੋ ਇਹਦੀ ਗੱਲ ਛੱਡੋ ਤੁਸੀਂ, ਰਾਤੀ ਤੁਹਾਨੂੰ ਮੈਂ ਮੋਬਾਈਲ 'ਚ ਭੇਜਿਆ ਸੀ, ਕੁਛ ਦੇਖਿਆ ਜੇ?
ਮੈਨੂੰ ਭੇਜਿਆ ਮੋਬਾਈਲ ਤੇ?
ਹਾਂਜੀ, ਰਾਤੀ 10:30 10:45 ਵਜੇ ਭੇਜਿਆ ਸੀ ਤੁਹਾਨੂੰ ਮੈਂ।
ਨਹੀਂ, ਮੈਂ ਨਹੀਂ ਵੇਖਿਆ। ਪਤਾ ਕੀ ਗੱਲ ਹੈ, ਰਾਤੀ ਹਰੇ ਕਿਰਨ ਨੂੰ ਠੰਡ ਲੱਗਣ ਡਈ ਸੀ ਤੇ ਉਹ ਬਸ ਕੁੱਟ ਕੇ ਮੇਰੇ ਨਾਲ ਉਹਨੇ ਜੱਫੀ ਪਾ ਲਈ ਕਿ ਮੰਮੀ ਆਖੇ ਮੈਨੂੰ ਠੰਡ ਲੱਗਦੀ ਆ।
ਹੂੰ ਅੱਛਾ ਜੀ। ਹੂੰ ਤੇ ਉਹਨੂੰ ਸਵੈਟਰ ਪਾ ਦੇਣਾ ਸੀ ਨਾ।
ਸਵੈਟਰ ਪਤਾ ਨਹੀਂ ਪਾਉਂਦੀ ਨਹੀਂ। ਮੈਂ ਕੱਲ ਵੀ ਉਹਨੂੰ ਦਿੱਤਾ ਸਵੈਟਰ, ਲਾਹ ਕੇ ਸੁੱਟਤਾ।
ਹੂੰ
ਨਹੀਂ ਮੰਮੀ ਮੈਨੂੰ ਗਰਮੀ ਲੱਗਦੀ ਹੈ, ਨਹੀਂ ਮੰਮੀ ਮੈਨੂੰ ਗਰਮੀ ਲੱਗਦੀ ਹੈ।
ਤੇ ਤੁਸੀਂ ਉਹਨੂੰ ਪੁਰਾਣਾ ਸਵੈਟਰ ਦੇ ਕੋਈ ਪੋਲਾ ਜਿਹਾ ਦੇ ਦੇਣੀ ਸੀ, ਜਰਸੀ ਦੇ, ਮੇਰੀ ਜਰਸੀ ਦੇ ਦੇਣੀ ਸੀ ਉਹਨੂੰ।
ਗੱਲ ਪੁਰਾਣੇ ਨਵੇਂ ਦੀ ਨਹੀਂ ਹੈਗੀ, ਜਦੋਂ ਠੰਡ ਲੱਗਦੀ ਹੋਵੇ ਨਾ ਉਦੋਂ ਇਹ ਚੀਜ਼ਾਂ ਨਹੀਂ ਸੁੱਝਦੀਆਂ, ਪਰ ਉਹਨੇ ਪਾਇਆ ਹੀ ਨਹੀਂ ਸਵੈਟਰ।
ਹੂੰ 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 ਚਲੋ ਸਾਰੀਆਂ ਗੱਲਾਂ ਛੱਡੋ, ਉੱਥੇ ਨਾ ਹੋਮੋਪੈਥੀ, ਉਹ ਹੋਮੋਪੈਥਿਕ ਕਰਨੀ ਪਈ ਹੈ, ਫਿਜ਼ੀਓਥੈਰੇਪੀ ਵਾਲਾ ਹੈਗੇ ਜੇ।
ਅੱਛਾ।
ਸੁਲਤਾਨਪੁਰ ਗੇਟ ਦੇ ਕੋਲ।
ਅੱਛਾ।
ਤੇ ਮੈਂ ਕਿਹਾ ਕਿਰਨ ਅਸੀਂ ਉੱਥੇ ਨਾ ਦਿਖਾ ਦੇਈਏ, ਨਾਲੇ ਇਹਨਾਂ ਦਾ ਵੀ ਵਾਕਬ ਹੈਗਾ, ਉਹਨਾਂ ਨੇ ਗੱਲ ਕੀਤੀ ਸੀ ਤੇ ਉਹ ਕਹਿੰਦੇ ਤੁਸੀਂ ਲੈ ਆਉਣਾ।
ਤੇ ਕੋਈ ਗੱਲ ਨਹੀਂ, ਵਿਖਾ ਦਿੰਨੇ ਆ।
ਹਾਂ ਦਿਖਾ ਦਿਓ। ਮੈਂ ਕਿਹਾ ਕਿਸੇ ਵੇਲੇ ਦਿਮਾਗ ਡਿੱਗਣ ਨਾ ਪਈ ਹੋਵੇ, ਸੱਟ ਸੁੱਟ ਨਾ ਲੱਗ ਗਈ ਹੋਵੇ ਕੁੜੀ ਦੇ।
ਨਾ ਮੰਜੂ, ਜਦੋਂ ਮੇਰੇ ਸਿਰ ਦੀ ਮਾਲਿਸ਼ ਕਰਦੀ ਹੈ ਨਾ, ਮੈਂ ਸਿਰ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ, ਪਰ ਕੋਈ ਸੱਟ ਦਾ ਨਿਸ਼ਾਨ ਤੇ ਨਹੀਂ ਹੈਗਾ।
ਹੂੰ ਹੂੰ
ਰੱਬ ਜਾਣੇ ਕਿਹੜੀ ਗੱਲ ਆ ਕਿ ਜਿਹੜੀ ਦੱਸ ਨਹੀਂ ਪਾਉਂਦੀ ਹੈਗੀ। ਹੋ ਸਕਦਾ ਕਿ ਹੌਲੀ ਹੌਲੀ ਨੂੰ ਕੁਝ ਯਾਦ ਹੀ ਆ ਜਾਏ। ਪਤਾ ਨਹੀਂ ਵਿਚਾਰੀ ਦੇ ਮਾਂ ਪਿਓ ਕਿੱਥੇ ਕਿੱਥੇ ਲੱਭਦੇ ਹੋਣੇ ਆ। ਮੈਂ ਕਰਨੀ ਆ ਉਹ ਵੇਲਾ ਜਲਦੀ ਆ ਜਾਵੇ, ਵਿਚਾਰੀ ਆਪਣੇ ਘਰ ਚਲੀ ਜਾਵੇ।
ਉਹ ਤੇ ਹੈ ਹੀ ਹੈ। ਚਲੋ ਹੁਣ ਤੇ ਸਾਡੇ ਨਾਲ ਵੀ ਇੰਨਾ ਪ੍ਰੇਮ ਪਿਆਰ ਪੈ ਗਿਆ, ਜੇ ਚਲੀ ਗਈ ਤੇ ਸਾਡਾ ਵੀ ਪਿੱਛੋਂ ਮਨ ਉਦਾਸ ਹੋ ਜਾਣਾ ਵਾ।
ਵੇਖ ਮੰਜੂ, ਘਰ ਤਾਂ ਦੋ ਦਿਨ ਕੋਈ ਜਾਨਵਰ ਵੀ ਰਹਿ ਜੇ, ਉਹਦੇ ਨਾਲ ਵੀ ਪਿਆਰ ਪੈ ਜਾਂਦਾ।
ਉਹ ਤੇ ਹੈ ਹੀ ਹੈ।
ਪਰ ਇਹ ਤਾਂ ਸੱਚ ਹੈ ਨਾ ਕਿ ਜਦੋਂ ਉਹਦੇ ਮਾਂ ਪਿਓ ਲੱਭ ਗਏ, ਉਹਨੇ ਤੇ ਆਪਣੇ ਘਰ ਜਾਣਾ ਹੀ ਹੈ ਨਾ।
ਚਲੋ ਵਧੀਆ ਸਗੋਂ ਲੱਭ ਜਾਣਗੇ ਤੇ ਚਲੋ ਸਭ ਤੋਂ ਵਧੀਆ। ਤੁਸੀਂ ਇੱਕ ਗੱਲ ਨੋਟ ਕੀਤੀ ਜੀ ਉਹਦੀ?
ਕਿਹੜੀ?
ਇਹਦੇ ਬਾਂਹ ਦੇ ਉੱਤੇ ਕੁਛ ਲਿਖਿਆ ਹੋਇਆ ਸੀ, ਮੈਂ ਤੇ ਦੇਖਿਆ ਨਹੀਂ ਹੈਗਾ ਨਾ।
ਹਾਂ, ਮੈਂ ਵੇਖਿਆ ਸੀ, ਕਾਸ਼ ਵੀ ਲਿਖਿਆ ਹੋਇਆ ਉਹਦੇ ਤੇ। ਜਦੋਂ ਮੈਂ ਪੁੱਛਦੀ ਆ, ਉਹ ਹੋਰ ਤਰ੍ਹਾਂ ਕਰਨ ਲੱਗ ਪੈਂਦੀ, ਪੂਰੀ ਤਰ੍ਹਾਂ ਜਵਾਬ ਨਹੀਂ। ਹੁਣ ਪਤਾ ਨਹੀਂ ਕਾਸ਼ ਵੀ ਇਹਦੀ ਭੈਣ ਆ, ਪਰ ਕੁਝ ਕਹਿ ਨਹੀਂ ਸਕਦੇ, ਮਾਂ ਦਾ ਨਾਂ ਹੋ ਸਕਦਾ ਹੈ, ਕੁਝ ਪਤਾ ਹੀ ਨਹੀਂ।
ਹੂੰ ਉਹ ਤੇ ਸਾਨੂੰ ਪਤਾ ਨਹੀਂ ਨਾ ਹੈਗਾ। ਜਦੋਂ ਮੈਂ ਦੇਖਦੀ ਪਈ ਸੀ ਤੁਹਾਨੂੰ, ਜਦੋਂ ਤੁਸੀਂ ਇਹਦੀ ਬਾਂਹ ਤੇ ਮਾਲਿਸ਼ ਪਤਾ ਨਹੀਂ ਕੀ ਕਰਦੇ ਪਏ ਸੀ ਤੇ ਉਹਨੇ ਲਿਖਿਆ ਹੋਇਆ ਸੀ ਕੁਛ, ਤੇ ਇੱਕਦਮ ਡਿਪਰੈਸ਼ਨ 'ਚ ਆ ਗਈ ਸੀ, ਖਿੱਜਣ ਲੱਗ ਪਈ ਸੀ ਇਹ।
ਹੁਣ ਇਹ ਵੀ ਨਹੀਂ ਮੈਨੂੰ ਪਤਾ ਕਿ ਵਿਆਹੀ ਆ ਕੁਝ, ਜਦੋਂ ਉਹਦੇ ਬਾਰੇ ਸਾਨੂੰ ਪਤਾ ਹੀ ਨਹੀਂ। ਨਾਮ ਕਿਰਨ ਤਾਂ ਉਹਨੂੰ ਆਪਾਂ ਦਿੱਤਾ ਹੈ ਨਾ?
ਆਪਾਂ ਹੀ ਦਿੱਤਾ, ਉਹਨਾਂ ਨੂੰ ਪਤਾ।
ਅਸਲੀ ਨਾਮ ਦਾ ਤਾਂ ਪਤਾ ਹੀ ਨਹੀਂ ਨਾ ਸਾਨੂੰ। ਚੱਲ ਛੱਡ ਸਾਰੀਆਂ ਗੱਲਾਂ, ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ। ਲਸਣ ਲੈ ਕੇ ਆ ਤੇ ਮੈਂ ਇੱਥੇ ਬੈਠੀ ਛਿੱਲ ਦੇਵਾਂ।
ਚਲੋ ਲਸਣ ਤੇ ਮੈਂ ਲੈਣੀ ਆ, ਪਰ ਥੋੜਾ ਜਿਹਾ ਕੀ ਪਤਾ ਉਹਨੂੰ ਘਰ ਦਾ ਕੰਮ ਸਿਖਾਈਏ, ਉਹਨੂੰ ਘਰ ਦੀ ਕੋਈ ਯਾਦਾਂ ਆਉਣ ਲੱਗ ਪੈਣ।
ਹਾਂ ਹਾਂ, ਸਿਖਾਣਾ ਉਹਨੂੰ ਕੰਮ, ਸਿਖਾਣਾ ਨਹੀਂ।
ਹਾਂ,
ਚੱਲ ਜਾ, ਲੈ ਕੇ ਦੇ ਲਸਣ ਕੱਟਾ ਮੈਂ।
ਚਲੋ ਮੈਂ ਲਿਆਂਦੀ।
ਹਾਂ।
ਤੇ ਸ਼ਾਮੀ ਜਾਣਾ ਜੇ ਫਿਰ ਉਹਨੂੰ ਦਿਖਾਉਣ ਵਾਸਤੇ।
ਹਾਂ ਹਾਂ, ਉਹ ਵਿਖਾ ਲਿਆਵਾਂਗੇ।
ਇੱਧਰ ਆ ਨੀ ਜਰਾ।
ਕੀ ਹੋਇਆ ਜੇ?
ਇੱਧਰ ਆ।
ਹਾਂਜੀ।
ਕਿੱਥੇ ਜਾਣਾ ਤੇ ਕਿਹੜੇ ਡਾਕਟਰ ਨੂੰ ਦਿਖਾਣਾ?
ਕਿਹੜੇ ਡਾਕਟਰ ਤੇ?
ਆਪੇ ਤੇ ਕਹਿਣ ਡਈ ਆ ਇਹਨੂੰ ਡਾਕਟਰ ਨੂੰ ਦਿਖਾਣ ਜਾਣਾ ਵਾ।
ਨਹੀਂ, ਤੁਹਾਨੂੰ ਭੁਲੇਖਾ ਲੱਗਾ, ਜਸਵੀਰ ਭੈਣ ਜੀ ਵੱਲੋਂ ਮੈਂ ਕਿਹਾ ਹੋਏਗਾ ਕਿ ਡਾਕਟਰ ਦੇ ਦਿਖਾਣੇ ਜਾ ਕੇ ਇਹਨਾਂ ਦੀ ਸ਼ੂਗਰ ਵਗੈਰਾ।
ਕੀ? ਅੱਛਾ, ਤੂੰ ਮੈਨੂੰ ਪਾਗਲ ਸਮਝਿਆ ਆ?
ਮੈਂ ਤੁਹਾਨੂੰ ਪਾਗਲ ਕਹਿ ਸਕਦੀ ਹਾਂ?
ਤੇ ਹੋਰ ਸਾਰੇ ਪਾਸੇ ਵਗ ਜਾਨੀ, ਮੈਂ ਆਪ ਸੁਣਿਆ। ਕਿਹੜੇ ਡਾਕਟਰ ਨੂੰ ਦਿਖਾਣ ਜਾਣਾ ਵਾ?
ਕਿਸੇ ਡਾਕਟਰ ਤੇ ਨਹੀਂ ਜਾਣਾ ਦਿਖਾਣ।
ਆਪ ਤੇ ਤੂੰ ਰਾਤੀ ਫੋਨ ਤੇ ਉਹਨੂੰ ਸੈਂਡ ਸਾਰਾ ਕੁਝ ਕੀਤਾ ਵਾ।
ਤੁਹਾਡਾ ਧਿਆਨ ਸਾਡੇ ਵੱਲ ਹੀ ਹੁੰਦਾ ਵਾ।
ਇਹ ਤੁਹਾਡੇ ਵੱਲ ਹੀ ਹੁੰਦਾ ਤੇ ਮੈਂ ਵੱਡੀ ਆ, ਮੈਂ ਘਰ ਦੇ ਸਾਰੇ ਪਾਸੇ ਧਿਆਨ ਰੱਖਣਾ।
ਨਹੀਂ ਰੱਖੋ, ਪਰ ਕੋਈ ਚੱਜ ਦੀ ਚੀਜ਼ ਵੱਲ ਧਿਆਨ ਰੱਖੋ।
ਤੇ ਇਹ ਨਾ ਧਿਆਨ ਰੱਖਿਆ ਕਿ ਘਰ 'ਚ ਕੀ ਕੁਝ ਹੁੰਦਾ ਪਿਆ ਵਾ।
ਤੇ ਘਰ 'ਚ ਕੁਛ ਨਹੀਂ ਹੁੰਦਾ, ਬਹੁਤ ਵਧੀਆ ਘਰ ਚੱਲਦਾ ਪਿਆ ਵਾ।
ਆ ਬਹੁਤ ਵਧੀਆ ਚੱਲਣ ਡਿਆ।
ਹਾਂਜੀ ਦੱਸੋ, ਤੁਸੀਂ ਦੱਸੋ ਕਾਹਦੇ ਵਾਸਤੇ ਸੱਦਿਆ ਜੇ?
ਨਹੀਂ ਨਹੀਂ, ਕਿਹੜੇ ਡਾਕਟਰ ਕੋਲ ਜਾਣਾ ਮੈਨੂੰ ਦੱਸ ਤੇ ਸਹੀ।
ਇਸ ਤੋਂ ਇਲਾਵਾ ਹੋਰ ਕੋਈ ਗੱਲ ਕਰੋ।
ਨਹੀਂ, ਇਸ ਤੋਂ ਇਲਾਵਾ ਹੀ ਇਹੀ ਕਰਨੀ ਪਹਿਲਾਂ ਮੇਨ ਗੱਲ।
ਕਿਰਨ ਨੂੰ ਦਿਖਾਣ ਜਾਣਾ ਜੇ।
ਅੱਛਾ, ਫੇਰ?
ਹਾਂਜੀ, ਫੇਰ ਕੀ, ਦਿਖਾਣੇ ਆ, ਕੁੜੀ ਸਹੀ ਹੋ ਜਾਏਗੀ, ਹੋਰ ਕੀ ਚਾਹੀਦਾ ਵਾ।
ਅੱਛਾ, ਮਤਲਬ ਹੋਰ ਖਰਚਾ ਕਰਨਾ, ਕਹਿਣ ਦਾ ਮਤਲਬ ਤੇ ਇਹ ਹੋਇਆ।
ਕਿੰਨਾ ਕੁ ਖਰਚਾ ਹੋ ਜਾਏਗਾ ਭੈਣ ਜੀ?
ਜਿੰਨਾ ਵੀ ਹੋਵੇ, ਹੋਏਗਾ ਤੇ ਸਹੀ ਨਾ।
ਦੇਖੋ 5-700 ਫੀਸ ਲੈ ਲਏਗਾ ਡਾਕਟਰ ਆਪਣੀ, ਤੇ ਕੁਛ ਦਵਾਈਆਂ ਦੇ ਦੇਗਾ।
ਹਾਂ ਹਾਂ
ਹੁਣ ਕੁੜੀ ਦਾ ਕਿੰਨਾ ਸੁਧਾਰ ਆਇਆ ਆ ਜੇ, ਹੁਣ ਚਾਚੀ ਨੂੰ ਵੀ ਪਹਿਚਾਨਣ ਲੱਗ ਪਈ ਆ।
ਹਾਂ, ਬਹੁਤ ਸੁਧਾਰ ਆਇਆ। ਅੱਛਾ, ਹਾਂ।
ਅਸੀਂ ਉਹ ਤੁਸੀਂ ਸਮਝਦੇ ਨਹੀਂ ਹੈਗੇ ਭੈਣ ਜੀ।
ਨਹੀਂ, ਤੂੰ ਮੈਨੂੰ ਪਾਗਲ ਸਮਝਨੀ ਹੈ?
ਭੈਣ ਜੀ ਮੈਂ ਤੁਹਾਨੂੰ ਪਾਗਲ ਸਮਝ ਸਕਦੀ ਹਾਂ?
ਤੇ ਹੋਰ ਕੀ, ਉਹਦੇ ਨਾਲ ਰਲ ਗਈ ਹੈ। ਡਾਕਟਰ ਨੂੰ ਦਿਖਾਓ, ਉੱਥੇ ਮੈਸੇਜ ਪਾਤਾ, ਉੱਥੇ ਲੈ ਜਾਓ, ਫਿਜ਼ੀਓਥੈਰੇਪੀ ਕਰਾਓ, ਤੇ ਖਰਚਾ ਨਹੀਂ ਹੋਣਾ?
ਤੁਹਾਨੂੰ ਖਰਚੇ ਦੀ ਪਈ ਹੋਈ ਹੈ।
ਉਹ ਮੰਜੂ, ਘਰ ਦਾ ਕਿੰਨਾ ਸਮਾਨ ਆਉਣ ਵਾਲਾ ਹੈ, ਇਹੀ ਘਰ ਦਾ ਸਮਾਨ ਨਹੀਂ ਆ ਸਕਦਾ? ਉਹ ਤੇ ਲਾਈ ਜਾਓ ਪੈਸੇ, ਪਰ ਹੋਰ ਕੋਈ ਕੰਮ ਹੀ ਤੁਹਾਨੂੰ ਕੋਈ ਨਹੀਂ ਸਾਰਿਆਂ ਨੂੰ।
ਮੇਰੀ ਗੱਲ ਤੁਸੀਂ ਨਾ ਮੇਰੀ ਗੱਲ ਸੁਣੋ, ਖਰਚੇ ਨਾ ਗਿਣੋ ਤੁਸੀਂ, 5-7 ਹਜ਼ਾਰ ਲੱਗ ਜਾਏ, ਵੱਧ ਤੋਂ 10,000 ਲੱਗ ਜਾਏਗਾ।
ਹਾਂ। ਹੂੰ।
10,000 ਲੱਗ ਕੇ ਜੇ ਕੁੜੀ ਠੀਕ ਹੋ ਜਾਏਗੀ, ਕੀ ਮਾੜਾ ਜੇ?
ਫੇਰ ਸਾਨੂੰ ਕੀ ਫਾਇਦਾ ਹੈ?
ਭੈਣ ਜੀ ਸਾਰਾ ਫਾਇਦਾ ਤੁਹਾਡਾ ਹੀ ਹੈ।
ਮੇਰਾ ਕਿਸ ਤਰ੍ਹਾਂ ਫਾਇਦਾ?
ਤੁਹਾਡਾ ਇਸ ਕਰਕੇ ਇਹ ਫਾਇਦਾ ਹੈਗਾ ਜੇ, ਅਸੀਂ ਉਹਨੂੰ ਡਾਕਟਰ ਨੂੰ ਦਿਖਾਉਂਦੇ ਹਾਂ, ਡਾਕਟਰ ਨੂੰ ਦਿਖਾ ਕੇ ਤੇ ਕੀ ਪਤਾ ਉਹ ਠੀਕ ਹੋ ਜਾਵੇ।
ਹਾਂ। ਆਹੋ।
ਤੇ ਜੇ ਉਹ ਠੀਕ ਹੋ ਜਾਂਦੀ ਹੈ ਤੇ ਆਪਣੇ ਘਰ ਦਾ ਸ਼ਾਇਦ ਐਡਰੈਸ ਵੀ ਦੱਸ ਦੇਵੇ।
ਠੀਕ ਹੈ, ਫਿਰ?
ਐਡਰੈਸ ਦੱਸ ਦੇਵੇਗੀ, ਫਿਰ ਅਸੀਂ ਉਹਨੂੰ ਉਹਦੇ ਘਰ ਛੱਡ ਆਵਾਂਗੇ।
ਜੋ ਖੁੱਲ ਕੇ ਦੱਸ, ਕੀ ਕਹਿਣਾ ਚਾਹੁੰਦੀ ਹੈ?
ਤੇ ਤੁਸੀਂ ਨਾ ਉਹਦਾ ਇਲਾਜ ਹੋਣ ਦਿਓ।
ਅੱਛਾ।
ਇਲਾਜ ਹੋ ਜਾਏਗਾ ਨਾ ਕੁੜੀ ਦਾ, ਤੇ ਅਸੀਂ ਡਾਕਟਰ ਨੂੰ ਦਿਖਾਵਾਂਗੇ ਤੇ ਕੀ ਪਤਾ ਉਹਦੀ ਯਾਦਾਸ਼ਤ ਆ ਜਾਵੇ।
ਹੂੰ
ਤੇ ਜੇ ਯਾਦਾਸ਼ਤ ਆ ਜਾਏਗੀ ਤੇ ਆਪਣੇ ਘਰ ਦਾ ਸਾਨੂੰ ਕੀ ਪਤਾ ਐਡਰੈਸ ਵੀ ਦੇ ਦੇਵੇ, ਤੇ ਜੇ ਐਡਰੈਸ ਦੇ ਦੇਵੇਗੀ ਤੇ ਅਸੀਂ ਉਹਨੂੰ ਉਹਦੇ ਘਰ ਛੱਡ ਆਵਾਂਗੇ।
ਹੂੰ। ਆਹੋ, ਠੀਕ, ਗੱਲ ਠੀਕ ਹੈ।
ਤੇ ਨੰਬਰ 2, ਤੇ ਜੇ ਉਹਦੀ ਯਾਦਾਸ਼ਤ ਨਾ ਆਈ ਤੇ ਸਾਰੀ ਉਮਰ ਸਾਨੂੰ ਝੇਲਣਾ ਪੈਣਾ ਜੇ ਉਹਨੂੰ। ਫਿਰ ਜਸਵੀਰ ਭੈਣ ਜੀ ਨੇ ਕਹਿਣਾ ਉਹਦਾ ਵਿਆਹ ਵੀ ਕਰੋ, ਤੇ ਵਿਆਹ ਜੇ ਕੀਤਾ ਤੇ ਕਿੰਨੇ ਖਰਚਾ ਹੋ ਜਾਣਾ ਵਾ, ਕਿੰਨਾ ਖਰਚਾ ਹੋ ਜਾਣਾ।
ਹੂੰ।
ਫਿਰ ਸਾਰੀ ਉਮਰ ਦਿਨ ਤਿਉਹਾਰ ਦੇਣੇ ਪੈਣੇ ਆ। ਜਸਵੀਰ ਭੈਣ ਜੀ ਨੇ ਕਹਿਣਾ ਇਹ ਫਲਾਣਾ ਤਿਉਹਾਰ ਆ ਗਿਆ, ਇਹਨੂੰ ਇਹ ਦੇਵੋ, ਢਮਕਾਣਾ ਤਿਉਹਾਰ ਆ ਗਿਆ, ਇਹਨੂੰ ਇਹ ਦੇ ਦੇਵੋ, ਤੇ ਕੀ ਕੀ ਖਰਚਾ ਕਰਾਂਗੇ।
ਹਾਂ,
ਇਸ ਕਰਕੇ ਤੁਸੀਂ ਇਹਦਾ ਇਲਾਜ ਹੋਣ ਦਿਓ।
ਗੱਲ ਤੇਰੀ ਠੀਕ ਹੋਈ ਵੈਸੇ, ਜਚੀ ਹੈ ਮੈਨੂੰ ਗੱਲ।
ਜਚ ਗਈ ਹੈ ਨਾ?
ਹਾਂ, ਠੀਕ ਹੈ।
ਤੇ ਹੁਣ ਇਹਦਾ ਨਾ ਇਹਨੂੰ ਠੀਕ ਕਰੀਏ ਤੇ ਇਹਦੇ ਘਰ ਭੇਜੀਏ ਉਹਨੂੰ,
ਠੀਕ ਹੈ।
ਤੇ ਸਾਰੀ ਉਮਰ ਦਾ ਬੋਝ ਲੱਥੇ ਦਿਮਾਗ ਤੋਂ।
ਹਾਂ, ਨਹੀਂ, ਠੀਕ ਹੋਈ ਗੱਲ ਤੇਰੀ, ਠੀਕ ਹੈ।
ਐਵੇਂ ਘਰ 'ਚ ਟੈਨਸ਼ਨ ਆ ਗਈ ਨਾ ਸਮਝ?
ਸਮਝ ਆਈ, ਆ ਗਈ ਹੈ ਮੈਨੂੰ ਗੱਲ ਤੇਰੀ।
ਤੇ ਹੁਣ ਸਮਝ ਹੀ ਰੱਖਣਾ, ਹੁਣ ਬਹੁਤਾ ਬੋਲਣਾ ਨਾ।
ਹਾਂ। ਹਾਂ, ਨਹੀਂ, ਸਮਝ ਗਈ, ਠੀਕ ਹੈ। ਨਹੀਂ ਬੋਲਦੀ, ਜਾਓ ਕਰਾਓ ਇਲਾਜ ਇਹਦਾ ਜੋ ਕਰਨਾ।
ਹਾਂ, ਚੱਲ ਫਿਰ ਭੈਣ ਜੀ।
ਹਾਂ, ਕਰਾਓ ਇਲਾਜ।
ਸੋਚਦੀ ਰਹਿ ਹੁਣ ਬੈਠ ਕੇ। ਮੈਂ ਤੇ ਕਹਿ ਤਾ ਇਲਾਜ ਕਰਾਉਣਾ, ਹੁਣ ਉਹਨੇ ਸੋਚੀ ਜਾਣਾ ਵਾ 10-15 ਦਿਨ ਬੰਨੇ।
ਮੈਂ ਤਾਂ ਇਹਨੂੰ ਸ਼ੁਦੈਨ ਸਮਝਦੀ ਰਹੀ ਹਾਂ, ਇਹ ਤੇ ਸਮਝਦਾਰ ਬੜੀ ਨਿਕਲੀ। ਪਤਾ ਨਹੀਂ ਇਹ ਗੱਲ ਮੇਰੇ ਦਿਮਾਗ 'ਚ ਕਿਉਂ ਨਹੀਂ ਪਹਿਲਾਂ ਆਈ। ਇਹਨੇ ਖਰੇ ਕਿਸ ਤਰ੍ਹਾਂ ਗੱਲਾਂ ਸੋਚ ਲਈਆਂ। ਵਾਕਈ ਕਰਾ ਇਲਾਜ, ਕੰਮ ਮੁਕਾ ਇਹਦਾ। ਐਵੇਂ ਬੋਝ ਪਾਇਆ ਸਾਰੇ ਪਰਿਵਾਰ ਦੇ, ਪਰੇਸ਼ਾਨੀਆਂ 'ਚ ਪਏ ਆ ਸਾਰੇ।
ਵੇਖਾਂ ਭਲਾ ਕਿੱਥੇ ਪੁਸ਼ਵਿੰਦਰ ਬੈਠੀ ਹੋਈ ਹੈ। ਪੁਸ਼ਵਿੰਦਰ, ਆ ਵੇਖ, ਆ ਪੜ੍ਹ, ਆ ਵੇਖ ਮੇਲਾ ਕਿੱਥੇ ਲੱਗਾ ਹੈ।
ਹਾਂਜੀ। ਤੇ ਤੁਸੀਂ ਕੀ ਕਰਨਾ ਮੇਲੇ ਨੂੰ?
ਹਾਏ ਹਾਏ, ਕਿਉਂ? ਆਪਾਂ ਮੇਲੇ 'ਚ ਜਾਵਾਂਗੇ ਕਿ।
ਬਸ ਐਸ ਉਮਰ 'ਚ ਮੇਲਿਆਂ ਦਾ ਸ਼ੌਂਕ ਨਾ ਛੱਡਣਾ।
ਹਾਏ, ਤੇ ਫੇਰ ਕੀ ਹੈ? ਹਾਂ, ਮੈਂ ਇਕੱਲੀ ਨਹੀਂ ਜਾਣਾ, ਮੈਂ ਸਾਰਿਆਂ ਨੂੰ ਨਾਲ ਲੈ ਕੇ ਜਾਣਾ ਹੈ।
ਹਾਂ, ਇਹ ਫਿਰ ਰਣਜੀਤ ਨੂੰ ਲੱਗਾ ਆ ਜੇ।
ਅੱਛਾ, ਫਿਰ ਇੰਜ ਕਰਦੇ ਹਾਂ, ਆਪਾਂ ਸਾਰੇ ਜਾਣੇ ਚੱਲਦੇ ਹਾਂ ਮੇਲੇ 'ਚ।
ਹਾਂ, ਮੈਂ ਤਾਂ ਨਹੀਂ ਜਾਣਾ, ਤੁਸੀਂ ਜਾਓ।
ਹਾਏ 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 ਹਾਏ, ਤੂੰ ਕਿਉਂ ਨਹੀਂ ਜਾਣਾ?
ਉਹ ਮੇਰੇ ਕੋਲ ਨਹੀਂ ਇੰਨਾ ਤੁਰਿਆ ਜਾਂਦਾ, ਗੋਡੇ ਮੇਰੇ ਦੁਖਦੇ, ਮੇਰੇ ਕੋਲ ਨਹੀਂ ਤੁਰਿਆ ਜਾਂਦਾ ਇੰਨਾ।
ਹਾਏ ਹਾਏ, ਆ ਚੱਲ ਇੱਥੋਂ ਤਾਂ ਚੜ੍ਹ ਕੇ ਚੱਲ ਜਾਂਗੇ, ਉੱਥੇ ਜਾ ਕੇ ਮੇਲੇ 'ਚ ਵੇਖ ਕਿੰਨਾ ਕੁਛ ਹੁੰਦਾ ਈ, ਉੱਥੇ ਝੂਟੇ ਝਾਟੇ ਲੱਗੇ ਹੁੰਦੇ ਈ। ਆਇਆ
ਅੱਛਾ, ਤੇ ਐਸ ਉਮਰ 'ਚ ਝੂਟੇ ਲੈਣੇ ਆ ਹੁਣ?
ਅੱਛਾ, ਫੇਰ ਕੀ ਹੈ? ਦੱਸ, ਸਾਡੀ ਉਮਰ ਨੂੰ ਕੀ ਹੋਇਆ ਹੈ? ਮੈਂ ਦੱਸ।
ਆ ਡਿੱਗ ਪਏ ਨਾ ਤੇ ਚੂਲੇ ਚਾਲੇ ਲੱਤਾਂ ਲੁੱਤਾਂ ਟੁੱਟ ਜਾਣੀਆਂ ਉੱਥੇ।
ਔਰ ਵਾਹਿਗੁਰੂ ਬੋਲ, ਮੈਂ ਦੱਸਾਂ।
ਆ ਐਵੇਂ ਹੀ ਵਿਹਲਾ ਤੁਹਾਨੂੰ ਅਜੇ ਤੱਕ ਤੁਹਾਡੀ ਬਚਪਨ ਗਿਆ ਹੀ ਨਹੀਂ।
ਆਹਾ, ਵਿਹਲਾ ਕਦਾ ਹੈਗਾ? ਆਇਆ ਤੇ ਫੇਰ ਕੀ ਹੈ ਦੱਸ? ਹਾਂ,
ਹਾਂ, ਤਾਂ ਇਹ ਤੇ ਵੱਡੀਆਂ ਵੱਡੀਆਂ ਗਲਤੀਆਂ ਕਰ ਲੈਂਦੇ ਹੋ।
ਲੈ ਅਸੀਂ ਕਦੀ ਗਲਤੀ ਕੀਤੀ ਦੱਸ?
ਗਲਤੀ ਕੀਤੀ ਨੀ, ਕੁੜੀ ਨੂੰ ਘਰ ਲਿਆਇਓ। ਇਹ ਦਿਮਾਗ ਹੀ ਨਹੀਂ ਨਾ ਕੰਮ ਕੀਤਾ, ਬਚਪਨ ਹੀ ਹੈ ਇਹ, ਬਚਪਨ ਹੀ ਦਿਖਾਇਆ ਤੁਸੀਂ।
ਆਏ ਹਾਏ, ਆ ਬਚ, ਆਏ ਹਾਏ, ਤੇ ਫੇਰ ਕੀ ਹੈ? ਆਪਾਂ ਤੇ ਫੇਰ ਕੀ ਧੀ ਧਿਆਣੀ ਸੀ ਤੇ ਤਾਂ ਲੈ ਕੇ ਆਏ ਹਾਂ ਉਹਨੂੰ ਨਾ ਘਰ।
ਵੇਖ ਲੈ ਕਿੰਨਾ ਕੁ ਕੰਮ ਪੈਂਦਾ ਪਿਆ ਧੀ ਧਿਆਣੀ ਦਾ, ਕਦੀ ਉੱਥੇ ਦਾ ਆਓ, ਕਦੀ ਉੱਥੇ ਦਾ ਆਓ, ਕਿੰਨਾ ਖਰਚਾ ਹੋਣ ਡਿਆ।
ਆਹ ਉਹ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਜੇ ਠੀਕ ਹੋ ਗਈ ਤੇ ਉਹਨੇ ਕੱਲ ਨੂੰ ਆਪਣੇ ਘਰੇ ਚਲੇ ਹੀ ਜਾਣਾ ਵੇ।
ਜਦੋਂ ਹੋਏਗੀ ਠੀਕ ਹੈ ਜੇ।
ਆਹ ਹੋ ਜਾਏਗੀ, ਕੋਈ ਗੱਲ ਨਹੀਂ ਹੈਗੀ।
ਨਹੀਂ ਅਜੇ ਜਦੋਂ ਹੋਏਗੀ।
ਚੱਲ ਤੂੰ ਇਸ ਤਰ੍ਹਾਂ ਕਰ ਤੇ ਤਿਆਰ ਹੋ, ਸਾਰੇ ਜਣੇ ਤਿਆਰ ਹੋ। ਜਸਵੀਰ ਨੂੰ ਵੀ ਮੈਂ ਕਹਿੰਦੀ ਆ ਤੇ ਮੰਜੂ ਨੂੰ ਵੀ ਕਹਿੰਦੀ ਆ ਕਿ ਤਿਆਰ ਹੋ ਤੇ ਚੱਲ ਆਪਾਂ ਚੱਲੀਏ, ਮੇਲਾ ਵੇਖਣ ਚੱਲੀਏ।
ਆ ਕੁੜੀ ਨੂੰ ਵੀ ਲੈ ਜਾਣਾ ਨਾਲ।
ਆ ਤੇ ਕੁੜੀ ਨੂੰ ਵੀ ਨਾਲ ਖੜਾਂਗੇ ਕਿ ਆਹੋ, ਨਾਲੇ ਕੁੜੀ ਵੀ ਆਪਣਾ ਵੇਖ ਲਏਗੀ, ਰੌਣਕ ਮੇਲਾ ਵੇਖ ਲਏਗੀ।
ਆ ਨਾਲ ਲੈ ਜਾਣਾ। ਹਾਂ, ਫੇਰ ਨਾ ਮੇਰੇ ਦੁਆਲੇ ਛੱਡ ਜਾਣਾ, ਫੇਰ ਕਦੋਂ ਇੱਧਰ ਗਈ ਹੈ, ਉੱਧਰ ਗਈ ਹੈ, ਕੱਢ ਦਿੱਤੀ ਤੂੰ, ਮੇਰੇ ਤੇ ਕੋਈ ਬਲੇਮ ਨਾ ਲਾਣਾ, ਨਾਲ ਲੈ ਕੇ ਜਾਣਾ ਉਹਨੂੰ।
ਆਹੋ, ਨਹੀਂ ਨਹੀਂ, ਆਹ ਆਹ ਨਹੀਂ, ਅਸੀਂ ਨਾਲ ਲੈ ਕੇ ਜਾਵਾਂਗੇ, ਪਰ ਤੂੰ ਵੀ ਤਿਆਰ ਹੋ ਜਾ।
ਆਹੋ, ਵੇਖਣੀ ਆ ਮੈਂ।
ਚੱਲ ਆਹੋ, ਮੈਂ ਲੱਗੀ।
ਮੈਂ ਵੇਖਣੀ ਜਾਣਾ ਕਿ ਨਹੀਂ ਜਾਣਾ, ਤੁਸੀਂ ਜਾਓ ਆਪਣਾ।
ਆਹ ਆਹ ਚੱਲ ਮੈਂ ਲੱਗੀ ਜਸਵੀਰ ਨੂੰ ਤੇ ਮੰਜੂ ਨੂੰ ਕਹਿਣ।
ਆਹੋ, ਜਾਓ ਤੁਸੀਂ।
ਚੱਲ ਚੱਲ ਠੀਕ ਹੈ।
ਇਸ ਉਮਰ 'ਚ ਵੀ ਮੇਲਿਆਂ ਤੇ ਜਾਣ ਦਾ ਸ਼ੌਂਕ ਚੜਿਆ ਹੈ, ਇੰਨੀਆਂ ਭੀੜਾਂ ਦੇ ਵਿੱਚ ਉੱਥੇ ਜਾਣਾ ਮੈਂ। ਭੀੜ ਪਤਾ ਕਿੰਨੀ ਹੁੰਦੀ ਉੱਥੇ। ਮੇਲਿਆਂ ਦਾ ਜਾਣ ਦਾ ਸ਼ੌਂਕ ਚੜਿਆ, ਆਪਣੀ ਉਮਰ ਨਹੀਂ ਵੇਖਣੀ। ਇਸ ਉਮਰ 'ਚ ਲੱਤਾਂ ਬਾਹਾਂ ਤੁੜਾ ਕੇ ਬਹਿ ਜਾਣਗੇ, ਮੁੜ ਕੇ ਅੱਗੇ ਤੇ ਉਹ 'ਤੇ ਖਰਚਾ ਹੁੰਦਾ, ਉਹਨਾਂ ਤੇ ਖਰਚਾ ਕਰਾਂਗੇ। ਇਹੀ ਕੰਮ ਕਰਦੇ ਰਹੀਏ ਦਵਾ ਦਾਰੂਆਂ ਦਾ ਹੀ, ਹੋਰ ਤਾਂ ਕੋਈ ਘਰ ਦਾ ਕੰਮ ਹੀ ਕੋਈ ਨਹੀਂ ਹੈਗਾ। ਪਰ ਇੱਕ ਗੱਲ ਹੋ ਸਕਦੀ, ਮੇਲਾ ਹੈ, ਮੇਲੇ 'ਤੇ ਲੈ ਜਾਈਏ ਇਹ ਕੁੜੀ ਨੂੰ ਤੇ ਉੱਥੇ ਜਾ ਕੇ ਆਪੇ ਇਹਨੂੰ ਇੱਧਰ ਉੱਧਰ ਛੱਡ ਦਿਆਂਗੇ। ਮੰਜੂ ਕਹਿੰਦੀ ਵਿਆਹ ਦਾ ਖਰਚਾ ਬੜਾ ਕਰਨਾ ਪੈਣਾ ਤੇ ਇੱਥੇ ਦਵਾ ਦਾਰੂ ਦਾ ਵੀ ਖਰਚਾ ਬਚ ਜਾਣਾ। ਉੱਥੇ ਛੱਡਾਂਗੇ, ਆਪੇ ਗੁਆਚ ਗੁਆਚ ਜਾਏਗੀ ਉੱਥੇ, ਤੇ ਆਪਾਂ ਕੀ ਲੈਣਾ ਦੇਣਾ ਇਹਦੇ ਦਵਾ ਦਾਰੂ ਦੇ ਖਰਚੇ ਤੋਂ। ਛੱਡੋ ਪਰੇ, ਉੱਥੇ ਹੀ ਛੱਡ ਆਉਂਦੇ, ਮੈਂ ਚੱਲਣੀ ਆ ਨਾਲ ਹੀ, ਆਪੇ ਹੋ ਜਾਏਗੀ। ਗੱਲ ਹੈ ਸਹੀ ਹੈ, ਚੱਲਣੀ ਆ ਮੈਂ ਵੀ ਨਾਲ। ਇਹ ਸਕੀਮ ਹੋ ਸਕਦੀ ਵੈਸੇ, ਨਾ ਮੇਰੇ ਤੇ ਕੋਈ ਇਲਜ਼ਾਮ ਲੱਗਣਾ, ਨਾ ਕੋਈ ਗੱਲ ਹੈ, ਆਪੇ ਹੀ ਗੁਆਚੇ ਗੁਚੇਗੀ ਇੱਦਾਂ। ਚੱਲਨੇ ਆ, ਕਹਿੰਦੀ ਮੈਂ ਵੀ ਜਾਂਦੀ ਹਾਂ ਨਾਲ, ਦੇਖਦੀ ਹਾਂ।